ਸ਼ਬਦ ਮੈਂ ਸਾਰੇ ਸਮੂਹ ਪੰਜਾਬੀਆਂ ਦਾ, ਵਿਸ਼ਵ 'ਚ ਬੈਠੇ ਐਨ ਆਰ ਆਈਜ਼ ਦਾ, ਆਪਣੀ ਪਾਰਟੀ ਦੇ ਆਗੂਆਂ ਦਾ ਔਰ ਤਮਾਮ ਆਪੋਜੀਸ਼ਨ ਪਾਰਟੀਆਂ ਦੇ ਲੀਡਰਾਂ ਦਾ, ਜਿਨ੍ਹਾਂ ਨੇ ਮੇਰੇ ਔਕੜ ਵਿੱਚ ਹਮੇਸ਼ਾ ਸਾਥ ਦਿੱਤਾ ਵਾ ਔਰ ਮੇਰੇ ਮੁਸ਼ਕਲ ਵਕਤ ਵਿੱਚ ਆਪਣੀ ਆਵਾਜ਼ ਇਨਸਾਫ ਵਾਸਤੇ ਉਹਨਾਂ ਨੇ ਬੁਲੰਦ ਕੀਤੀ ਹੈ, ਉਹਨਾਂ ਸਾਰਿਆਂ ਦਾ ਧੰਨਵਾਦ। ਅਗਰ ਮੈਂ ਨਾਮ ਲਵਾਂਗਾ ਤਾਂ ਲਿਸਟ ਲੰਬੀ ਹੋ ਜਾਏਗੀ। ਥੋੜਾ ਮੁਸ਼ਕਲ ਸਮਾਂ ਵਾ ਕਿਉਂਕਿ ਅ, ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੀਸਰੀ ਵਾਰ ਮੇਰੇ ਅਕਾਊਂਟਸ ਘੋਖ ਰਹੀ ਹੈ। ਪਹਿਲਾਂ ਇੱਕ ਵਾਰ ਈਡੀ ਨੇ ਘੋਖੇ ਦੋ ਹਜ਼ਾਰ ਇੱਕੀ ਚ, ਉਸ ਤੋਂ ਬਾਅਦ ਦੋ ਹਜ਼ਾਰ ਤੇਈ ਵਿੱਚ ਮੈਨੂੰ ਅਰੈਸਟ ਕੀਤਾ ਗਿਆ ਐਨਡੀਪੀਐਸ ਦੇ ਇੱਕ ਝੂਠੇ ਮੁਕੱਦਮੇ ਵਿੱਚ। ਉਦੋਂ ਵੀ ਮੇਰੇ ਸਾਰੇ ਪੰਦਰਾਂ ਸਾਲ ਦੇ ਅਕਾਊਂਟਸ, ਮੇਰੀ ਸਾਰੀ ਜਾਇਦਾਦ ਦਾ ਰਿਕਾਰਡ ਈਡੀ ਨੇ ਵੀ ਕੀਤਾ, ਇਹਨਾਂ ਨੇ ਵੀ ਕੀਤਾ। ਔਰ ਹੁਣ ਤੀਸਰੀ ਵਾਰ ਇੱਕ ਡੀਏ ਦਾ ਕੇਸ ਬਣਾਉਣ ਵਾਸਤੇ ਵਿਜੀਲੈਂਸ ਪੰਜਾਬ ਦੀ ਬਹੁਤ ਤਤਪਰ ਹੈ। ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਜਾ ਰਿਹਾ ਕਿ ਕਿਸੇ ਤਰੀਕੇ ਨਾਲ ਖਹਿਰੇ ਨੂੰ ਤੁੱਥ-ਮੁੱਥ ਕਰਕੇ ਝੂਠੇ ਕੇਸ ਵਿੱਚ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਕੋਈ ਪੰਜਾਬ ਦੇ ਵਿੱਚ ਆਵਾਜ਼ ਨਾ ਬਚੇ ਜਿਹੜੇ ਪੰਜਾਬ ਤੇ ਪੰਜਾਬੀਆਂ ਦੀ ਹੱਕ ਦੀ ਗੱਲ ਕਰ ਸਕੇ। ਚਲੋ, ਇਹ ਮੇਰਾ ਨਿੱਜੀ ਮਾਮਲਾ ਹੈ, ਮੈਂ ਆਪਣੀ ਲੜਾਈ ਪੜਾਈ ਜਾਰੀ ਰੱਖ ਰਿਹਾ। ਉਸ ਅਕਾਲ ਪੁਰਖ ਵਾਹਿਗੁਰੂ ਦਾ ਵੀ ਸ਼ੁਕਰੀਆ ਅਦਾ ਕਰਦਾ।